ਪੰਜ ਸੱਤ ਬੱਲੇ ਹੀ ਬੀਜ ਦੱਬੇ ਹੋਣਗੇ ਜਿਹੜੇ ਹਾਂ ਸਾਰੇ।
ਸਾਰੀਆਂ ਹੀ? ਹਾਂ
ਤੇ ਮੰਨ ਲਾ ਝੋਲੇ ਭਰ ਭਰ ਲੈ ਜਾਂਦੇ ਆ, ਰਿਸ਼ਤੇਦਾਰ ਵੀ ਰਜਾ ਤੇ ਤੇ ਆਪ ਵੀ ਕਿਰਪਾ ਮੰਨ ਲਾ ਖਾਈ ਜਾਂਦੇ ਆ, ਤੇ ਹੋਰ ਵੀ ਗੁਆਂਢੀਆਂ ਉਹਨਾਂ ਨੂੰ ਜਿਹੜਾ ਬਚਦਾ ਹੁੰਦਾ ਦੇ ਦਿੰਦੇ ਆ।
ਹਾਂ,
ਕਦੇ ਖੱਬਲ ਵਾਲੀ ਦਵਾਈ ਨਹੀਂ ਛਿੜਕੀ ਵੱਟਾਂ ਤੇ।
ਆਹ ਆਹ ਕਿਆ ਬਾਤ ਆ ਬਾਈ।
ਹਾਂ, ਸਾਰਾ ਕਹੀ ਲੈ ਕੇ ਘੜੀ ਦਾ ਮੰਨ ਲਾ ਜਾਨ ਲਾਈ ਦੀ ਆ ਪੂਰੀ, ਕੋਈ ਰੇਹ ਸਪਰੇ ਨਹੀਂ।
ਅੱਛਾ। ਅੱਛਾ।
ਉਹ ਗੱਟੇ ਪਿਆ ਘਰੋਂ ਮੁਰਗੀਆਂ ਦੇ ਚੱਕ ਲਿਆਉਣੇ ਆ, ਬਾਲਟੀ ਪਈ ਆ ਡੱਗੀ ਭਰ ਕੇ, ਤੇ ਇਹਨੂੰ ਪਾਣੀ ਪੈਂਦਾ ਨਹੀਂ ਉੱਚਾ ਥੋੜਾ ਜਿਹਾ, ਬਾਲਟੀਆਂ ਨਾਲ ਸਾਰੇ ਛਿੜਕ ਦਿੰਦਾ ਸੀਗਾ ਪਾਣੀ।
ਹਾਂ, ਹਾਂ, ਹੂੰ ਹੂੰ, ਹਾਂ।
ਕੱਦੂ ਸੌ ਆ ਜਾਂ ਸੱਤਰ ਆ, ਵੀ ਨਾ ਤਾਂ ਆਪਾਂ ਲਿਆਗਾ ਕਦੇ, ਨਾ ਰੇਟ ਪੁੱਛਿਆਗਾ।
ਕਹਿੰਦੇ ਜਿਹਦੇ ਕੋਲੇ ਜ਼ਮੀਨ ਹੁੰਦੀ ਹੈ ਨਾ ਬਾਈ, ਉਹਨੂੰ ਸਬਜ਼ੀ ਬਾਹਰੋਂ ਲੈਣ ਦੀ ਲੋੜ ਨਹੀਂ ਹੁੰਦੀਗੀ ਹਨਾ। ਤੇ ਆਪਾਂ ਨਾ ਅੱਜ ਬਾਈ ਕੋਲੇ ਪਹੁੰਚੇ ਸੀ, ਬਾਈ ਦੀ ਵੀਡੀਓ ਕਰੀ ਸੀ ਇੱਥੇ ਮੱਕੀ ਬਕਿਆਊ ਆ ਬਾਈ ਕੋਲੇ। ਤੇ ਬਾਈ ਨਾ ਖੇਤ ਦੇ ਵਿੱਚ ਬਹੁਤ ਘੈਂਟ ਕੰਮ ਕਰਦਾ ਹੈਗਾ ਹਨਾ। ਤੇ ਆਪਾਂ ਗੱਲ ਕਰਦੇ ਹਾਂ, ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ, ਬੜੀ ਘੈਂਟ ਗੱਲਬਾਤ ਆ ਬਾਈ। ਤੁਸੀਂ ਨਾ ਵੀਡੀਓ ਐਂਡ ਤੱਕ ਦੇਖਿਓ ਯਾਰ ਤੇ ਸ਼ੇਅਰ ਵੀ ਕਰਿਓ ਹਨਾ, ਵੀ ਤੁਹਾਨੂੰ ਸਾਰਿਆਂ ਨੂੰ ਇਦਾਂ ਕਰਨਾ ਚਾਹੀਦਾ ਹੈਗਾ। ਕੀ ਹਾਲ ਆ ਬਾਈ?
ਵਧੀਆ ਬਾਈ, ਠੀਕ ਠਾਕ ਜੀ, ਵਧੀਆ, ਕਿਰਪਾ ਮਾਲਕ ਦੀ ਪੂਰੀ ਸੈੱਟ ਆ ਕੰਮ।
ਹੋ ਠੀਕ ਹੋ? ਤੇ ਬਾਈ ਇੱਕ ਨਾ ਸਾਨੂੰ ਐਂ ਦੱਸੋ ਵੀ ਤੁਸੀਂ ਬਾਹਰ ਵੀ ਜਾਣਾ ਸੀ ਹਨਾ?
ਹਾਂਜੀ, ਸੀਗਾ ਕੀੜਾ ਜਿਹਾ।
ਹਾਂ, ਹੁਣ ਕੀੜਾ ਸੀਗਾ, ਹੁਣ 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 ਜੀ ਨਹੀਂ ਕਰਦਾ ਹੈਗਾ
ਹਾਂ, ਹੁਣ ਤਾਂ ਦਾਤਾ ਨੇ ਮਾਰਦਾ ਇੱਥੇ ਨਜ਼ਾਰਾ ਬਾਈ ਪੂਰਾ ਫੁੱਲ।
ਇੱਥੇ ਨਹੀਂ ਯਾਰ।
ਹਾਂ, ਫੁੱਲ ਆ ਜਮਾ
ਠੀਕ ਹੈ। ਤੇ ਬਾਈ ਨਾ ਆਪ ਹੀ ਇੱਥੇ ਮਤਲਬ ਆਪ ਖੁਦ ਖੇਤੀ ਕਰਦੇ ਆ ਇਹ ਨਾਲ ਨਾਲ। ਤੇ ਜਿਵੇਂ ਨਾ ਇੱਕ ਇਹਨਾਂ ਦੀ ਇੱਥੇ ਆਹ ਦੇਖੋ ਤੁਸੀਂ ਮੋਟਰ ਆ ਹਨਾ, ਤੇ ਮੋਟਰ ਤੇ ਆਹ ਦੇਖੋ ਜਗ੍ਹਾ ਇੱਥੇ। ਤੇ ਬਾਈ ਇਹ ਕਿੰਨੀ ਕੁ ਤੁਸੀਂ ਜਿਹੜੀ ਸਬਜ਼ੀ ਲਾਈ ਹੋਈ ਹੈ ਇੱਥੇ?
ਬਾਈ। ਆ ਮਤਲਬ ਥੋੜਾ ਹੀ ਥਾਂ ਜਿਹੜਾ ਵਾਧੂ ਪਿਆ ਸੀ, ਤੇ ਇੱਥੇ ਮੰਨ ਲਾ ਵੀ ਕੋਠਾ ਪਾਉਣਾ ਸੀ, ਅਜੇ ਠਹਿਰ ਕੇ ਪਾਵਾਂਗੇ।
ਹੂੰ, ਠੀਕ ਹੈ।
ਇਹ ਜਿਹੜੀ ਵਾਧੂ ਪਈ ਸੀ ਇੱਥੇ ਮੈਂ ਬੱਲਾਂ ਬੁੱਲਾਂ ਜਾਂ ਉਹੀ ਬੀ ਨੱਪ ਤੇ ਕੁਛ ਆ ਬੈਂਗਣੀ ਦੇ ਲਾਤੇ ਸੀਗੇ ਬੂਟੇ, ਕੁਛ ਸ਼ਿਮਲਾ ਮਿਰਚ ਦੇ, ਮੰਨ ਲਾ ਮਲਟੀ ਕ੍ਰੌਪ ਜਾਂ ਸਾਰੀ ਕਰਤੀ ਸੀ ਸਬਜ਼ੀ।
ਹਾਂ ਹਾਂ, ਠੀਕ ਹੈ ਬਾਈ।
ਤੇ ਇਹ ਬੈਂਗਣੀ ਵੀ ਪਹਿਲਾਂ ਵਧੀਆ ਖਵਾਈ ਗਈ ਆ, ਹੁਣ ਇਹ ਬੱਲਾਂ ਨੇ ਦੱਬ ਲੀਆਂ, ਹੁਣ ਇਹ ਹੁਣ ਇਹ ਸਿਆਲ 'ਚ ਚੱਲ ਪੂ, ਇਹ ਬੱਲਾਂ ਸੁੱਕ ਜਾਣਗੀਆਂ, ਇਹ ਸਿਆਲ 'ਚ ਚੱਲ ਪੈਣਾ ਕੰਮ।
ਹੂੰ ਹੂੰ ਹੂੰ, ਠੀਕ ਹੈ।
ਤੇ ਭਿੰਡੀਆਂ ਭੁੰਡੀਆਂ ਦੇ ਬੂਟੇ ਮੰਨ ਲਾ ਵੀ ਲਾਏ ਸੀ ਵੀ ਨਾਲੇ ਸਾਰੇ ਵੀਹ ਪੰਜਾਹ ਬੂਟੇ ਹੋਣਗੇ, ਮੰਨ ਲਾ ਵੀ ਤੀਜੇ ਦਿਨੋਂ ਸਾਨੂੰ ਅੱਧਾ ਕਿੱਲੋ ਪਾਈਆ ਕਿੱਲੋ ਲੈ ਜਾਂਦੀ ਆ ਸਬਜ਼ੀ ਵਧੀਆ ਘਰ ਜੋਗਰੀ।
ਘਰ ਜੋਗਰੀ ਜਾਣੀ ਕਿ ਲੈ ਜਾਂਦੀ ਆ।
ਹਾਂ, ਇੱਥੇ ਟਿੰਡਵਾਂ ਸੀ, ਇਹ ਟਿੰਡਵਾਂ ਟੁੰਡਵਾਂ ਹੁਣ ਸੁੱਕ ਚੱਲੀਆਂ, ਇਹਨਾਂ ਦਾ ਟਾਈਮ ਗਿਆ।
ਹਾਂ
ਇੱਥੋਂ ਮੰਨ ਲਾ ਵੀ ਟਿੰਡੋ ਲੈ ਜਾਂਦੀ ਸੀ ਖਾਣ ਜੋਗਰੀ।
ਹਾਂ,
ਹੁਣ ਇਦੋਂ ਬਾਅਦ ਇੱਥੇ ਜਿਵੇਂ ਪਾਲਕ ਪੂਲਕ ਸਿੱਟ ਦਾਂਗੇ, ਤੋਰੀਆ ਤਾਰੀਆ ਸਾਗ ਸੂਗ ਨੂੰ, ਤੇ ਜਿਹੜੀ ਸਿਆਲ ਵਾਲੀ ਸਬਜ਼ੀ ਚੱਲ ਪਊਗੀ।
ਠੀਕ ਹੈ ਬਾਈ। ਹੂੰ
ਤੇ ਆਹ ਕੱਦੂ ਕੁੱਦੂ ਇੱਥੋਂ ਵਧੀਆ ਖਾਣ ਜੋਗਰੇ ਉਹਨੇ ਕ ਲਹੀ ਜਾਂਦੇ, ਸਾਰੀਆਂ ਪੰਜ ਸੱਤ ਬੱਲੇ ਹੀ ਬੀਜ ਦੱਬੇ ਹੋਣਗੇ ਜਿਹੜੇ ਹਾਂ ਸਾਰੇ।
ਹੂੰ, ਸਾਰੀਆਂ ਹੀ? ਹਾਂ
ਤੇ ਮੰਨ ਲਾ ਝੋਲੇ ਭਰ ਭਰ ਲੈ ਜਾਂਦੇ ਆ, ਰਿਸ਼ਤੇਦਾਰ ਵੀ ਰਜਾ ਤੇ ਤੇ ਆਪ ਵੀ ਕਿਰਪਾ ਮੰਨ ਲਾ ਖਾਈ ਜਾਂਦੇ ਆ, ਤੇ ਹੋਰ ਵੀ ਗੁਆਂਢੀਆਂ ਉਹਨਾਂ ਨੂੰ ਜਿਹੜਾ ਬਚਦਾ ਹੁੰਦਾ ਦੇ ਦਿੰਦੇ ਆਗੇ ਜੇ ਕੋਈ ਆ ਜੇ।
ਹਾਂ ਹਾਂ।
ਤੇ
ਜਿਵੇਂ ਬਾਜ਼ਾਰ ਦੇ ਵਿੱਚ ਬਾਈ, ਜਿਵੇਂ ਹੁਣ ਕੱਦੂ ਦਾ ਰੇਟ ਸੱਠ ਰੁਪਏ ਵੀ ਰਿਹਾ, ਸੱਤਰ ਰੁਪਏ, ਸੌ ਦੇ ਆਸੇ-ਪਾਸੇ ਵੀ ਰਿਹਾ ਹਨਾ।
ਸੌ ਵੀ ਰਿਹਾ ਸੁਣਦੇ ਸੀ ਬਾਈ। ਹਾਂ ਹਾਂ,
ਤੇ ਵੀ ਤੁਸੀਂ ਐ ਵੀ ਜੇ ਚਾਰ ਬੱਲਾਂ ਲਾ ਲਈਆਂ ਯਾਰ, ਵੀ ਬਾਈ ਆਪਾਂ ਨੂੰ ਲੋੜ ਹੀ ਨਹੀਂ ਪਈ।
ਮੈਂ ਕਿਹਾ ਬਾਈ ਸਾਨੂੰ ਪਤਾ ਹੀ ਨਹੀਂ, ਸਾਨੂੰ ਤਾਂ ਲੋਕਾਂ ਤੋਂ ਪਤਾ ਲੱਗਦਾ ਵੀ ਕੱਦੂ ਸੌ ਆ ਜਾਂ ਸੱਤਰ ਆ, ਵੀ ਨਾ ਤਾਂ ਆਪਾਂ ਲਿਆਗਾ ਕਦੇ, ਨਾ ਰੇਟ ਪੁੱਛਿਆਗਾ।
ਹਾਂ
ਤੇ ਮੰਨ ਲਾ ਘਰੇ ਹੀ ਆਮ ਰਹੇ ਆ ਜਮਾ।
ਹਾਂ,
ਗਰਮੀ 'ਚ ਜਦੋਂ ਬਾਈ ਬਾਜ਼ਾਰ 'ਚ ਆਉਣੋਂ ਹਟ ਗਏ ਸੀ, ਉਦੋਂ ਵੀ ਆਪਣੇ ਲੈਂਦੇ ਰਹੇ ਆ।
ਅੱਛਾ।
ਹਾਂ, ਜਮਾ ਸਿਖਰ ਦੁਪਹਿਰੇ ਆ ਬਾਲਟੀ ਪਈ ਆ ਡੱਗੀ ਭਰ ਕੇ, ਤੇ ਇਹਨੂੰ ਪਾਣੀ ਪੈਂਦਾ ਨਹੀਂ ਉੱਚਾ ਥੋੜਾ ਜਿਹਾ, ਬਾਲਟੀਆਂ ਨਾਲ ਸਾਰੇ ਛਿੜਕ ਦਿੰਦਾ ਸੀਗਾ ਪਾਣੀ।
ਹਾਂ ਹਾਂ, ਹੂੰ ਹੂੰ
ਤੇ ਇਸ ਲੋਕ ਵੀ ਮੈਨੂੰ ਦੇਖਦੇ ਕਹਿੰਦੇ ਦੁਪਹਿਰੇ ਤਾਂ ਟਿਕ ਜਿਆ ਕਰ, ਤੇ ਤੇ ਬੱਲਾ ਇੱਥੇ ਜਦੋਂ ਮੱਕੀ ਨੂੰ ਪਾਣੀ ਪੂਣੀ ਲਾਉਂਦੇ ਵਾ, ਇੱਥੋਂ ਬਾਲਟੀਆਂ ਮਾਰ ਦਿੰਦਾ, ਇੱਧਰ ਖਾਲ ਸੀਗਾ।
ਹੂੰ। ਹੂੰ।
ਤੇ ਬਾਈ ਇਹਦੇ ਨਾਲ ਹੀ ਸਬਜ਼ੀ ਵਧੀਆ ਹੋਈ ਗਈ ਆ ਬਾਈ। ਲੋ ਲੂ ਤੋਂ ਬਚਤ ਰਹੀ, ਠੰਡੀਆਂ ਹੋ ਜਾਂਦੀਆਂ ਸੀਗੀਆਂ ਬੱਲਾਂ, ਨਹੀਂ ਲੋ ਨੇ ਮਚਾ ਦਿੱਤੀਆਂ ਸੀ ਬੱਲਾਂ, ਤਾਂ ਕਰਕੇ ਹੁਣ ਉਹ ਹਟ ਗਏ ਸੀ।
ਹੂੰ। ਠੀਕ ਹੈ।
ਤੇ ਆ ਹੁਣ ਆਹ ਮਿਰਚਾਂ ਦੇ ਵੀ ਮਤਲਬ ਵੀਹ ਤੀਹ ਬੂਟੇ ਹੋਣਗੇ ਤੇ ਬਈ ਚਾਹੇ ਹੁਣ ਮਤਲਬ ਵੀ ਕਰੇਟ ਭਰ ਲਾ ਤੋੜ ਕੇ ਇਹਨਾਂ ਦਾ, ਮੈਂ ਤੈਨੂੰ ਦਿਖਾਉਣਾ।
ਹਾਂ। ਸਹੀ ਗੱਲ ਆ, ਬਾਹਲੀ ਮਿਰਚ ਲੱਗੀ ਆ ਹਨਾ ਬਾਈ?
ਹਾਂ, ਕੋਈ ਰੇਹ ਸਪਰੇ ਨਹੀਂ ਬਈ ਇਹਦੇ।
ਅੱਛਾ।
ਬਿਲਕੁਲ ਵੀ। ਆਹ ਦੇਖੋ, ਸਾਰੀਆਂ ਐਨ ਉਲਟੀਆਂ ਪਈਆਂ ਬਾਈ ਜਮਾਂ ਐਨ ਫਲ ਦੇ ਨਾਲ, ਮੈਂ ਤੋੜ ਤੋੜ ਲਿਜਾਈ ਜਾਂਦੇ ਅਸੀਂ ਇਹਨਾਂ ਤੋਂ।
ਸਾਰੀਆਂ ਭਰੀਆਂ ਪਈਆਂ ਬਾਈ ਹਨਾ। ਹੂੰ। ਠੀਕ ਹੈ। ਹਾਂ।
ਆ ਬਰੀਕ ਆ, ਆ ਚਾਰੀ ਆ, ਚਾਰ ਪਾ ਲਿਆ ਦੋ ਤਿੰਨ ਵਾਰੀ।
ਠੀਕ ਹੈ, ਕੋਈ ਰੇਹ ਸਪਰੇ ਨਹੀਂ ਕਰੀ ਬਾਈ?
ਕੋਈ ਰੇਹ ਸਪਰੇ ਨਹੀਂ। ਉਹ ਗੱਟੇ ਪਿਆ ਘਰੋਂ ਮੁਰਗੀਆਂ ਦੇ ਚੱਕ ਲਿਆਉਣੇ ਆਗੇ ਖੁੱਡੇ ਚੋਂ ਹੂੰਝ ਕੇ, ਬਾਅਦ ਜਦੇ ਕਿਤੇ ਲੱਗਦੀ ਆ ਉਦੋਂ ਐ ਸਿੱਟ ਦਿੰਦੇ ਆ, ਉੱਤੇ ਪਾਣੀ ਲਾ ਦਿੰਦੇ ਆ।
ਹਾਂ। ਹਾਂ। ਠੀਕ ਹੈ। ਇੱਕ ਬਾਈ ਤੁਸੀਂ ਦੱਸ ਰਹੇ ਸੀ ਵੀ ਜਿਵੇਂ ਤੁਸੀਂ ਬਾਣ ਦੇ ਵਿੱਚ ਕਦੇ ਅੱਗ ਨਹੀਂ ਲਾਈ ਹਨਾ?
ਹਾਂ ਹਾਂ, ਬਾਣ ਦੇ ਵਿੱਚ ਬਾਈ ਆਪਾਂ ਅੱਗ ਮੰਨ ਲਾ ਵੀ ਮੈਂ ਨਾ ਪਹਿਲਾਂ ਤੋਂ ਹੀ, ਇੱਕ ਤਾਂ ਹੁੰਦਾ ਆਪਾਂ ਦੇਖ ਕੇ ਕਾਪੀ ਕਰਦੇ ਆ, ਸ਼ੁਰੂ ਤੋਂ ਮੰਨ ਲਾ ਵੀ ਮੇਰੇ ਨੇਚਰ ਜੀ ਆ ਵੀ ਆਪਾਂ ਅੱਗ ਲਾਉਣੀ ਨੀਗੀ।
ਹੂੰ। ਹੂੰ।
ਤੇ ਡੈਡੀ ਨਾਲ ਵੀ ਲੜਾਈ ਹੋ ਜਾਂਦੀ। ਮੈਂ ਨਾ ਇੱਥੇ ਕਰਚੇ ਰੱਖ ਲਏ ਵੀ ਕਰਚਿਆਂ ਚ ਹੀ ਬੀਜਣੀ ਆ, ਤੇ ਡੈਡੀ ਨੇ ਆ ਕੇ ਰੀਪਰ ਪਾਇਆ ਤੇ ਫੇਰਤਾ।
ਹੂੰ। ਹੂੰ। ਅੱਛਾ।
ਤੇ ਮੰਨ ਲਾ ਮੈਂ ਪਰਾਲੀ ਨੂੰ ਅੱਗ ਲਾ ਗਿਆ, ਜਿਹੜੀਆਂ ਲਾਰਾਂ ਸੀ, ਮੈਂ ਕਿਹਾ ਵੀ ਆਹ ਵੱਢਣੇ ਨਹੀਂ ਹੈਗੇ।
ਹਾਂ। ਹਾਂ।
ਤੇ ਉਹਨੇ ਮੰਨ ਲਾ ਜਿੰਨੇ ਕੁ ਨੂੰ ਅੱਗ ਨਹੀਂ ਲਾਈ ਸੀ, ਉਹਨੇ ਕੁ ਤਾਂ ਇੱਧਰ ਵੱਢ ਤੇ ਕਿੱਲਾ ਦੋ ਕਿੱਲੇ, ਕ੍ਰੋਸ ਕਰੂਸ ਟੁੱਟ, ਬੁਰਾ ਹਾਲ ਆ।
ਹਾਂ।
ਤੇ ਮੈਂ ਮੰਨ ਲਾ ਲਾਰਾਂ ਜਿਹੀਆਂ ਨੂੰ ਅੱਗ ਲਾ ਕੇ ਬਈ ਉਵੇਂ ਵਾਹ ਬੂਹ ਕੇ ਬੀਜਤੀ, ਪੂਰੀ ਟੌਪ ਦੀ ਕਣਕ ਹੋਈ। ਉਦੋਂ ਬਾਅਦ ਆਪਾਂ ਕਦੇ ਅੱਗ ਨਹੀਂ ਲਾਈ।
ਹਾਂ।
ਤੇ ਮੰਨ ਲਾ ਝੋਨੇ ਦਾ ਜਿਹੜਾ ਹੁਣ ਪੀਲੀ ਪੂਛਾ ਦਾ ਬਈ ਗਿੱਠ ਗਿੱਠ ਪਰਾਲ ਸੀਗਾ, ਉਹਦੇ ਵਿੱਚ ਹੈਪੀ ਸੀਡਰ ਨਾਲ ਬੀਜੀ ਸੀ, ਲੋਕਾਂ ਦੇ ਸੁੰਡ ਪਿਆ, ਸਭ ਕੁਝ ਪਿਆ, ਆਪਣੇ ਕੋਈ ਸੁੰਡ ਨਹੀਂ ਸੀਗਾ ਤੇ ਪੂਰੀ ਟੌਪ ਦੀ ਕਣਕ ਹੋਈ ਆ।
ਹੂੰ।
ਪਾਣੀ ਵੀ ਥੋੜੇ ਲੱਗੇ ਆ, ਰੇਹ ਸਪਰੇ ਵੀ। ਤੇ ਇੱਕ ਮੇਰਾ ਕਰਚੇ ਵੱਢਣ ਦੀ ਬਚਤ ਹੋਈ, ਇੱਕ ਰੇਸ ਜਿਹੜੀ ਆਪਾਂ ਨਦੀਨ ਤੋਂ ਛਿੜਕਦੇ ਆ ਗੁੱਲੀ ਡੰਡੇ ਬਾਥੂ ਵਾਲੀ, ਲੋਕਾਂ ਦੇ ਐਤਕੀ ਮਰਿਆ ਨਹੀਂ, ਮੇਰੇ ਹੈ ਨਹੀਂ ਸੀ।
ਅੱਛਾ।
ਹਾਂ, ਤੇ ਮੱਕੀ ਦੇ ਵਿੱਚ ਵੀ ਆ ਸਾਈਡਾਂ ਦੇ ਚੌਲ ਚੂਲ ਹਰੇ ਹੋਇਆ, ਇਹਨਾਂ 'ਚ ਵੀ ਨਹੀਂ ਨਦੀਨ ਹੋਇਆ ਬਿਲਕੁਲ।
ਅੱਛਾ।
ਹਾਂ, ਤੇ ਇਸੇ ਕਰਕੇ ਮੰਨ ਲਾ ਵੀ ਬਈ ਅੱਗ ਤਾਂ ਮੈਂ ਤਾਂ ਖਿਲਾਫ ਹਾਂ, ਬਿਲਕੁਲ ਬਰਖਲਾਫ ਅੱਗ ਦੇ ਬਹੁਤ ਜ਼ਿਆਦੇ। ਮੈਂ ਤਾਂ ਲੋਕਾਂ ਨੂੰ ਨਾ ਜਿਹੜੇ ਆ ਲਾਉਂਦੇ ਆ ਗਾਲਾਂ ਕੱਢਦਾ ਹੁੰਦਾ, ਸਹੀ ਪੁੱਛੇ ਵੀ ਯਾਰ ਐਡੇ ਐਡੇ ਟਰੈਕਟਰ ਆ ਤੇ ਚੰਗੀਆਂ ਤੁਹਾਡੇ ਕੋਲੇ ਜ਼ਮੀਨਾਂ, ਅੱਗ ਜੇ ਤਾਂ ਕਾਹਦੇ ਵਾਸਤੇ ਲਾਉਣੀ ਆ ਬਈ?
ਵੀ ਲਾਉਣੀ ਨਹੀਂ ਚਾਹੀਦੀ। ਹਾਂ, ਵੀ ਲਾਉਣੀ ਨਹੀਂ ਚਾਹੀਦੀ। ਹਾਂ, ਕਾਹਦੇ ਵਾਸਤੇ?
ਮੇਰਾ ਰੇਹ ਦਾ ਖਰਚਾ ਹੀ ਬਚ ਗਿਆ, ਮੈਨੂੰ ਲੱਗਦਾ ਵੀ ਪੰਜਾਹ ਹਜ਼ਾਰ ਤਾਂ ਮੇਰਾ ਰੇਹ ਸਪਰੇਅ ਦਾ ਬਚ ਗਿਆ ਸਾਰੇ ਬਾਣ ਮਗਰ।
ਹੂੰ। ਹੂੰ।
ਤੇ ਆ ਹੁਣ ਨਿਰੀ ਜਾਨ ਹੀ ਪਈ ਆ ਬਾਂਹ, ਜਿਹੜੀ ਐਡੀ ਐਡੀ ਪਰਾਲੀ ਭੈਣ ਜੋ ਵਿੱਚ ਗਲੀ ਆ, ਐਨ ਨਿਰੀ ਐਨ ਜਾਨ ਮੱਕੀ ਨੂੰ ਉਹੀ ਮਿਲੀ ਜਾਂਦੀ ਆ।
ਹੂੰ। ਪ੍ਰੋਪਰ ਵਾਹਣ ਵੀ ਪੂਰੀ ਮਤਲਬ ਗਰੋਥ ਕਰਦਾ ਬਾਈ ਉਸ ਚੀਜ਼ ਨਾਲ ਹਨਾ, ਜਿਹੜੀ ਫਸਲ ਬੀਜੀ ਆ।
ਹਾਂ ਬਈ, ਮਿੱਟੀ ਨਾ ਭੁਰਨ ਲੱਗ ਗਈ ਜਦੋਂ ਹੁਣ ਮੈਂ ਗੰਡੋਏ ਦੇਖਦਾ ਚਾਅ ਚੜਦਾ ਹਾਲਾ। ਹੁਣ ਗੰਡੋਏ ਬਹੁਤ ਬਾਣ ਚ ਵਿੱਚ ਹੋ ਗਏ ਇਸੇ ਕਰਕੇ, ਅੱਗ ਨਾ ਲਾਉਣ ਕਰਕੇ।
ਹਾਂ। ਹਾਂ।
ਤੇ ਅੱਗੇ ਪਦਾਨਾ ਪਦੂਨਾ ਪਾਉਂਦੇ ਸੀ, ਪਰ ਆਪਾਂ ਨਹੀਂ ਪਾਈ ਕਦੇ।
ਅੱਛਾ।
ਹਾਂ, ਬਲ ਜਰ ਰੇਹ ਸਪਰੇ ਤੋਂ ਆਪਾਂ ਬਿਨਾਂ ਹੀ ਹੌਲੀ ਹੌਲੀ ਪੈਲੀ ਹੋਣ ਲਾ ਦੇਣੀ ਆ।
ਲਾ ਦੇਣੀ ਆ।
ਹਾਂ, ਕਿਰਪਾ ਕਰੇ ਦਾਤਾ।
ਕਿਆ ਬਾਤ ਆ ਬਾਈ। ਦੋਸਤੋ ਦੇਖੋ ਬਾਈ ਦੀ ਸੋਚ ਦੇਖੋ ਤੁਸੀਂ ਕਿੰਨੀ ਘੈਂਟ ਆ ਹਨਾ। ਤੁਸੀਂ ਇਹ ਚੀਜ਼ ਜ਼ਰੂਰ ਅਪਣਾਇਆ ਕਰੋ, ਜਿਵੇਂ ਬਾਈ ਕਹਿੰਦਾ ਮੈਂ ਅੱਗ ਲਾਉਣ ਦੇ ਖਿਲਾਫ ਆ ਹਨਾ, ਵੀ ਵੀ ਇੱਕ ਕਹਿੰਦਾ ਵੀ ਐਡੇ ਐਡੇ ਟਰੈਕਟਰ ਆ ਵੀ ਤੁਸੀਂ ਕਰ ਸਕਦੇ ਹੋ ਹਨਾ, ਵੀ ਬੰਦੇ ਹੁਣ ਜਿਵੇਂ ਬਾਈ ਹੁਣ ਕਣਕ ਦੇ।
ਹੁੰਦਾ ਬਾਈ ਯਾਰ, ਸਭ ਕੁਝ ਹੁੰਦਾ, ਬਿਨਾਂ ਰੇਹ ਸਪਰੇ ਤੋਂ ਹੁੰਦਾ, ਬਿਨਾਂ ਅੱਗ ਤੋਂ ਹੁੰਦਾ।
ਤੇ ਸਭ ਕੁਝ ਹੁੰਦਾ ਹੈਗਾ ਕਿ ਮੈਂ ਆਪਦੇ ਆਪ ਇੱਥੇ ਕਰਿਆ ਹੰਢਾਇਆ ਹੈਗਾ।
ਹੂੰ।
ਤੇ ਇਹ ਨਹੀਂ ਵੀ ਕੋਈ ਆਪਾਂ ਮਾੜੀ ਮੋਟੀ ਬੀਜ ਕੇ ਦੇਖ ਲਈ, ਸਾਰਾ ਫੁੱਲ ਰਿਸਕ ਲਿਆ। ਇਹ ਨਹੀਂ ਵੀ ਕਿੱਲਾ ਬੀਜ ਲਿਆ, ਅੱਠੇ ਦੇ ਅੱਠੇ ਕਿੱਲੇ 'ਚ ਰਿਸਕ ਲਿਆ।
ਹੂੰ।
ਹੈਪੀ ਸੀਡਰ ਨਾਲ ਬੀਜੀ ਆ, ਕਣਕ ਹੋਣ ਦੀ ਆਸ ਨਹੀਂ ਸੀ ਲੋਕਾਂ ਨੂੰ ਸੀ, ਪਰ ਮੈਨੂੰ ਦਾਤੇ ਤੇ ਭਰੋਸਾ ਸੀ ਵੀ ਹੋਊਗੀ।
ਹੂੰ। ਵੀ ਹੋਊਗੀ।
ਤੇ ਪੂਰੀਆਂ ਵੀਡੀਓ ਬੂਡੀਓ ਸਾਰੀਆਂ ਪਈਆਂ ਆਪਣੇ ਕੋਲੇ, ਐਨ ਘੈਂਟ ਕੰਮ ਹੀ ਹੋਇਆ ਪੂਰਾ।
ਹਾਂ। ਠੀਕ ਹੈ।
ਹਾਂ, ਕੋਈ ਸੁੰਡ ਨਹੀਂ ਪਿਆ। ਲੋਕਾਂ ਨੇ ਵੀਡੀਓ ਬੂਡੀਓ ਪਾਈਆਂ ਦੇਖਿਆ ਵੀ ਸੁੰਡ ਪੈ ਗਿਆ, ਸੁੰਡ ਪੈ ਗਿਆ, ਤੇ ਕੋਈ ਸੁੰਡ ਬਾਈ ਮਾੜਾ ਮੋਟਾ ਪਾਸੇ ਕਿਤੇ ਕੋਈ ਬੂਟੇ ਨੂੰ ਪਿਆ ਹੋਊ ਨਾ, ਆਪਣੇ ਚੂਹਾ ਪਿਆ ਬਾਈ ਯਾਰ।
ਹਾਂ। ਹਾਂ, ਜਿਵੇਂ ਕਹਿੰਦੇ ਉਹ 'ਚ ਚੂਹਾ ਬਹੁਤ ਪੈਂਦਾ ਹੈਗਾ ਹਨਾ।
ਹਾਂ, ਚੂਹਾ ਨਾ ਪਹਿਲੀਆਂ ਜਿਹੜੀਆਂ ਦੋ ਤਿੰਨ ਖੱਡਾਂ ਹੋਈਆਂ ਨੇ, ਉਹ ਪਾਣੀ ਲਾਦਾ ਪਤਾ ਨਹੀਂ ਕਿੱਧਰ ਗਿਆ ਉਹ।
ਹੂੰ।
ਉਦੋਂ ਬਾਅਦ ਮੈਂ ਉਹ ਖੱਡ 'ਚ ਚੂਹਾ ਨਹੀਂ ਦੇਖਿਆ, ਨਾ ਆਪਾਂ ਕਦੇ ਦਵਾਈ ਧਰੀ ਆ ਚੂਹਿਆਂ ਨੂੰ।
ਹੂੰ।
ਚੂਹਿਆਂ ਨੂੰ ਮਾਰਨ 'ਚ ਵੀ ਆਪਾਂ ਹੈ ਨਹੀਂ ਗੇ ਵੀ ਯਾਰ ਦਵਾਈ ਧਰੋ ਨੁਕਸਾਨ, ਕੋਈ ਨੁਕਸਾਨ ਨਹੀਂ ਕਰਦੇ ਬਈ।
ਹੂੰ। ਹੂੰ।
ਪਰਲੇ ਪਾਸੇ ਟਿੱਬਾ ਹੈਗਾ, ਮੈਨੂੰ ਇਹ ਸੀ ਮਹਾ ਯਾਰ ਵੀ ਇੱਥੇ ਝੋਨਾ ਖਾਣਗੇ ਬਈ, ਇੱਕ ਵੀ ਝੋਨੇ ਦਾ ਬੂਟਾ ਨਹੀਂ ਟੁੱਕਿਆ ਉਹਨਾਂ ਨੇ।
ਹੂੰ। ਹੂੰ। ਅੱਛਾ।
ਹਾਂ, ਜਦੋਂ ਬਈ ਉਹਨਾਂ ਨੂੰ ਖਾਣ ਨੂੰ ਨਹੀਂ ਮਿਲੂ ਕੁਛ ਆਪਾਂ। ਤੇ ਇੱਕ ਹੋਰ, ਆਪਾਂ ਕਦੇ ਖੱਬਲ ਵਾਲੀ ਦਵਾਈ ਨਹੀਂ ਛਿੜਕੀ ਵੱਟਾਂ ਦੇ।
ਆਏ ਹਾਏ, ਆਹ ਕਿਆ ਬਾਤ ਆ ਬਾਈ।
ਹਾਂ, ਸਾਰਾ ਕਹੀ ਲੈ ਕੇ ਘੜੀ ਦਾ ਮੰਨ ਲਾ ਜਾਨ ਲਾਈ ਦੀ ਆ ਪੂਰੀ, ਗੁੱਡ ਗੱਡ ਲਈਦਾ, ਇੱਥੇ ਵਿਹਲੇ ਹੁੰਨੇ ਆ, ਚਾਹੇ ਦਾਤੀ ਚੱਕ ਲਈਦਾ ਚਾਹੇ ਕਹੀ।
ਅੱਛਾ। ਅੱਛਾ। ਹਾਂ। ਹਾਂ।
ਖਾਲਾਂ ਤੇ ਦੇਖ ਲਓ ਕਿਤੇ ਆਪਣੇ ਰਾਉਂਡ ਅਪ ਆਪਾਂ ਬਾੜੀ ਨਹੀਂ ਬਾਂਹ ਚ।
ਕਿਆ ਬਾਤ ਆ ਬਾਈ, ਉਹ ਤਾਂ ਕਈ ਦੇਸ਼ਾਂ 'ਚ ਬੈਨ ਹੋਈ ਹੋਈ ਹੈ ਨਾ।
ਹਾਂ, ਤੇ ਬਾਈ ਆਪਣੇ ਵੱਲੋਂ ਤਾਂ ਉਹੀ ਬੈਨ ਕਰੀ ਵੀ ਆਪਾਂ ਤਾਂ ਆਪਾਂ ਹਾਂ ਆਪਾਂ ਤਾਂ ਬੈਨ ਕਰੀ ਵੀ ਆ।
<laughs> ਤੁਸੀਂ ਖੁਦ ਕਰੀ ਹੋਈ ਆ।
ਖੱਬਲ ਖੁੱਬਲ ਦੇਖ ਲਓ ਵਧੀਆ।
ਹਾਂ।
ਇੱਥੇ ਹੁਣ ਸਹੇ ਵੀ ਆਉਂਦੇ ਆ, ਚੂਹੇ ਵੀ ਆਉਂਦੇ ਆ, ਇਹਨਾਂ ਦੀ ਖੁਰਾਕ ਇਹ ਖਾ ਕੇ ਮੁੜ ਜਾਂਦੇ, ਆਪਣੇ ਪੈਲੀ ਦਾ ਨੁਕਸਾਨ ਨਹੀਂ ਕਰਦੇ।
ਹਾਂ। ਠੀਕ ਹੈ।
ਜਦੋਂ ਰਾਉਂਡ ਅਪ ਛਿੜਕਦੀ ਬਾਈ ਫਿਰ ਕੁਛ ਤਾਂ ਖਾਣਗੇ, ਪੈਲੀ ਖਾਣਗੇ ਫਿਰ ਹਨਾ।
ਫੇਰ ਤਾਂ ਬਾਈ ਕੁਛ ਖਾਣਗੇ ਹਨਾ, ਰਾਉਂਡ ਅਪ ਨੇ ਤਾਂ ਖਤਮ ਕਰਤਾ ਬਾਈ ਇਹ ਚੀਜ਼ਾਂ ਸਾਰੀਆਂ।
ਹਾਂ, ਨਾਲੇ ਬਾਈ ਵਿਹਲੇ ਹੈਗੇ ਆ ਯਾਰ, ਮੁੜਕਾ ਨਿਕਲ ਜਾਂਦਾ, ਕਹੀ ਚੱਕੀ ਦੀ ਆ, ਖੱਬਲ ਘੜ ਲਈਦਾ, ਵਿਹਲੇ ਖਾਲ ਕੱਢ ਲਈਦਾ।
ਹੂੰ। ਹੂੰ।
ਐਡਾ ਕਿੱਡਾ ਕੁ ਕੰਮ ਆ ਯਾਰ, ਕਿੱਡਾ ਕੁ ਆਪਾਂ ਕੋਈ ਹੈਗਾ ਹਨਾ।
ਹਾਂ। ਜਦੋਂ ਆਪਣਾ ਕੰਮ ਹੀ ਇਹ ਹੈ, ਕਿੱਤਾ ਹੀ ਇਹ ਹੈ ਬਾਈ, ਆਪਾਂ ਕਰਨਾ ਹੀ ਇਹ ਹੈ ਹਨਾ।
ਬਾਈ ਕਦੇ ਮੋੜ ਤੇ ਨਹੀਂ ਬੈਠੇ, ਕਦੇ ਤਾਂਸ ਖੇਡਦਾ ਨਹੀਂ ਮਿਲਾਂਗੇ ਆਪਾਂ, ਜਾਂ ਇੱਥੇ ਖੇਤ 'ਚ ਜਾਂ ਡੰਗਰਾਂ ਵਾਲੇ ਆਪਦੇ ਨੌਰੇ 'ਚ, ਬਸ ਦੋ ਹੀ ਕੰਮ ਆਪਾਂ ਨੂੰ, ਹੋਰ ਤੀਜਾ ਕਿਤੇ ਆਪਾਂ ਮਿਲਾਂਗੇ ਨਹੀਂ।
ਹਾਂ। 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 ਠੀਕ ਹੈ, ਕਿਆ ਬਾਤ ਆ ਬਾਈ ਯਾਰ।
ਹਾਂ,
ਬਾਈ ਬਾਈ ਦੀ ਵੀਡੀਓ ਸ਼ੇਅਰ ਕਰਿਓ ਯਾਰ, ਤਾਂ ਕਿ ਹਰ ਇੱਕ ਨਾ ਨੌਜਵਾਨ ਮੁੰਡੇ ਤੱਕ ਇਹ ਵੀਡੀਓ ਜ਼ਰੂਰ ਜਾਣੀ ਚਾਹੀਦੀ ਹੈ ਬਾਈ।
ਵਿਹਲੇ ਟਾਈਮ ਤੇ ਇੱਥੇ ਚੱਲਦੀਆਂ ਰਗੜਾਈਆਂ ਤੇ ਸਪਾਟੇ ਡੰਡ ਚੱਲਦੇ ਆ ਹੁਣ।
ਅੱਛਾ। ਅੱਛਾ ਬਾਈ, ਜਿਮ ਜੁਮ ਵੀ ਨਾ ਆ ਕਰਦੇ ਹੋ ਤੁਸੀਂ?
ਹਾਂ, ਫੁੱਲ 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 ਬਾਈ। ਹਾਂ, ਹੁਣ ਇੱਥੇ ਉਹ ਖੰਭਾ ਪਿਆ, ਲਾਸ ਲੂਸ ਬੰਨਾਂਗੇ, ਇੱਥੇ ਜਵਾਕਾਂ ਨੂੰ ਗਜਾਉਣੇ ਆਗੇ।
ਅੱਛਾ।
ਹਾਂ, ਤੇ ਹੌਲੀ ਹੌਲੀ ਮਹਾਰਾਜ ਕਿਰਪਾ ਕਰੂ।
ਕਿਆ ਬਾਤ ਆ। ਅੱਛਾ, ਰੁੱਖ ਲਾਉਣ ਦਾ ਵੀ ਬਾਈ ਹੋਏਗਾ?
ਰੁੱਖ ਬਾਈ ਹਾਂ, ਸਾਰੀ ਬਾਉਂਡਰੀ ਤੇ ਆਪਾਂ ਹੁਣ ਲਾਉਣੇ ਆ ਰੁੱਖ, ਗਰਮੀ ਕਰਕੇ ਖੜੇ ਸੀਗੇ ਤੇ ਸਾਰੇ ਮੰਨ ਲਾ ਵੀ ਐ ਬਾਉਂਡਰੀ ਤੇ ਜਿੰਨੇ ਵੀ ਜਾਮਣਾ, ਟਾਹਲੀਆਂ, ਕਿੱਕਰਾਂ ਕੁੱਕਰਾਂ ਇੱਥੇ ਹੈਗੀਆਂ, ਇੱਥੋਂ ਹੀ ਪੱਟ ਪੱਟ ਲਾ ਦਿੰਨੇ ਆ ਜਿੰਨੇ ਕਹਿ ਆ।
ਹਾਂ। ਹੂੰ। ਹੂੰ। ਹੂੰ।
ਹੋਰ ਬਰਮਾ ਡੇਕ ਡੂਕ ਪਾਸੇ ਅਸੋਂ ਲਿਆ ਕੇ ਲਾ ਦਾਂਗੇ।
ਠੀਕ ਹੈ।
ਹਾਂ, ਕੋਈ ਫਲਾਂ ਫੁਲਾਂ ਵਾਲੇ ਬੂਟੇ ਲਾਵਾਂਗੇ। ਮੰਨ ਲਾ ਹੁਣੀ ਸ਼ੁਰੂਆਤ ਕਰੀ ਆਪਾਂ ਸਾਲ ਦੋ ਕੁ ਸਾਲ ਦੀ।
ਹੂੰ।
ਇੱਧਰ ਆ, ਪਹਿਲਾਂ ਉੱਧਰ ਸੀਗਾ ਬਣ, ਉੱਧਰ ਬਹੁਤ ਰੁੱਖ ਸੀਗੇ ਆਪਣੇ, ਮੰਨ ਲਾ ਵੀ ਦਸ ਪੰਦਰਾਂ ਐਨ ਸੀਗੇ, ਉਹ ਬਟਾ ਬਟੂ ਕੇ ਇੱਥੇ ਲਿਆਂਦਾ, ਇਕੱਠਾ ਕਰ ਲਿਆ।
ਹੂੰ। ਠੀਕ ਹੈ।
ਇੱਥੇ ਇੱਕ ਟਾ ਡੇਕ ਸੀ ਬਈ, ਤੇ ਇਹ ਡੇਕ ਟੁੱਟ ਕੇ ਨਾ ਤਾਰਾਂ ਤੇ ਡਿੱਗ ਪਈ, ਖਾਦੀ ਜੀ ਪਈ ਸੀ, ਤੇ ਛਾਂ ਕਣੀਓਂ ਬਹੁਤ ਔਖੇ ਹੋਏ, ਕੀ ਪਤਾ ਲੱਗਿਆ ਵੀ ਰੁੱਖਾਂ ਦਾ ਨਾ ਹਾਂ ਕੀ ਹੁੰਦਾ।
ਹਾਂ। ਹਾਂ। ਵੀ ਰੁੱਖ ਅਸਲ 'ਚ ਕੀ ਚੀਜ਼ ਹੈ।
ਪਰ ਆਪਾਂ ਨੂੰ ਤਾਂ ਪਹਿਲਾਂ ਤੋਂ ਹੀ ਪਿਆਰ ਆ ਇਹਨਾਂ ਨਾਲ, ਆਪਾਂ ਤਾਂ ਲਾਉਂਦੇ ਹੀ ਰਹਿੰਦੇ ਆ।
ਹਾਂ।
ਮੰਨ ਲਾ ਬੋਹੜ ਬਾੜ ਉਧਰ ਬਹੁਤ ਲਾਏ ਹੈਗੇ, ਹੁਣ ਵੀ ਲਾਈ ਜਾਂਦੇ ਆ ਜਿੰਨਾ ਕੁ ਹੁੰਦਾ ਹੈਗਾ।
ਠੀਕ ਹੈ ਬਾਈ।
ਠੀਕ ਹੈ। ਲੈ ਵੀ ਦੋਸਤੋ, ਆ ਜਿਹੜੀ ਬਾਈ ਵੀਡੀਓ ਨਾ ਤੁਹਾਨੂੰ ਸ਼ੇਅਰ ਕਰਨੀ ਬਣਦੀ ਹੈ, ਕਿਉਂਕਿ ਤੁਸੀਂ ਦੇਖੀ ਚੱਲੋ ਵੀ ਸੋਚ ਹੁੰਦੀ ਹੈ ਇੱਕ ਬੰਦੇ ਦੀ ਹਨਾ, ਜਿਹੜੀ ਸੋਚ ਆ ਉਹੀ ਬੰਦੇ ਨੂੰ ਇੱਕ ਦਿਸ਼ਾ ਵੱਲ ਲੈ ਕੇ ਜਾਂਦੀ ਹੁੰਦੀ ਆ। ਜੇ ਤੁਸੀਂ ਸੋਚ ਸਹੀ ਰੱਖੀਏ ਤਾਂ ਸਾਰਾ ਕੁਝ ਸਹੀ ਹੋਊਗਾ, ਜੇ ਤੁਸੀਂ ਗਲਤ ਰੱਖੀਏ ਤਾਂ ਸਾਰਾ ਕੁਝ ਤੁਹਾਡੇ ਲਈ ਗਲਤ ਵੀ ਹੋਊਗਾ ਹਨਾ। ਤੇ ਬਾਈ ਜਿਵੇਂ ਦੱਸਿਆ ਹੱਥੀਂ ਕੰਮ ਕਰਨ ਦੇ ਵਿੱਚ ਮਿਹਨਤ ਕਰਦਾ, ਜਿਵੇਂ ਪੁਰਾ- ਪੁਰਾਣੇ ਬਜ਼ੁਰਗ ਆਪਣੇ ਉਸ ਚੀਜ਼ ਦੇ ਵਿੱਚ ਕਰਦੇ। ਚਲੋ ਅੱਜ ਕੱਲ੍ਹ ਤਾਂ ਮਸ਼ੀਨਾਂ ਆ ਗਈਆਂ, ਤੁਹਾਨੂੰ ਹੋਰ ਵੀ ਸੌਖਾ ਹੋ ਗਿਆ ਹਨਾ। ਪਰ ਜਿੰਨੀਆਂ ਜਿਵੇਂ ਦੱਸ ਰਿਹਾ ਵੀ ਆਪਾਂ ਕਹਿੰਦੇ ਨੇ ਯਾਰ ਸਾਨੂੰ ਕਹੀ ਚੱਕਣ ਦੀ ਲੋੜ ਨਹੀਂ, ਰਾਉਂਡ ਅਪ ਮਾਰੋ, ਸਾਰਾ ਕਲੀਅਰ ਆ। ਪਰ ਉਹਦਾ ਨੁਕਸਾਨ ਦੋਸਤੋ ਬਹੁਤ ਵੱਡਾ ਹੈਗਾ, ਬਹੁਤ ਵੱਡਾ, ਤੁਸੀਂ ਸੋਚ ਵੀ ਨਹੀਂ ਸਕਦੇ ਐਡਾ ਵੱਡਾ ਨੁਕਸਾਨ ਆ ਉਹ ਚੀਜ਼ ਦਾ।
ਬਹੁਤ ਨੁਕਸਾਨ ਆ ਬਾਈ ਯਾਰ, ਜੀਵ ਜੰਤੂ ਦਾ ਵੀ ਨੁਕਸਾਨ ਆ ਯਾਰ ਹਨਾ, ਉਹ ਵੀ ਪਤਾ ਨਹੀਂ ਕਿਉਂ ਲੋਕ ਇਹ ਕਿੱਤੇ 'ਚ ਪੈ ਗਏ, ਸਮਝ ਨਹੀਂ ਆਉਂਦੀ, ਕੰਮ ਛੱਡ ਗਏ।
ਹਾਂ ਹਾਂ। ਲੈ ਵੀਡੀਓ ਬਾਈ ਦੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਕਿਵੇਂ ਲੱਗੀਆਂ ਗੱਲਾਂ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਬਾਈ, thank you, ਸ਼ੁਕਰੀਆ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।